ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ।
ਚਲਾਤਾ।
ਪਿੰਡ ਵਰਨਾਲਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੋਨੇ ਨੂੰ ਮਿਲਾਵਾਂਗੇ ਤੁਹਾਨੂੰ ਵਰਨਾਲੇ ਵਾਲੇ ਭਰਾ ਨੂੰ। ਐਨੀਮਲ ਦੋ ਵਿਕਰੀ ਵਾਲੇ ਰਹਿਣਗੇ ਵੀਡੀਓ ਦੇ ਵਿੱਚ, ਇੱਕ ਇਹ ਮੋਹਰਾ ਦੀ ਝੋਟੀ ਸੂਣ ਵਾਲੀ ਤੇ ਸੱਜਣੋ ਇੱਕ ਬੂਰੀ ਚੰਗੀ ਝੋਟੀ ਬਿਲਕੁਲ ਤਾਜੀ ਸੂਈ ਵੀ, ਇਹਦਾ ਲੇਖਾ ਜੋਖਾ। ਤੇ ਜਿਹੜਾ ਪਸੰਦ ਆ ਗਿਆ ਦੋਵਾਂ ਚੋਂ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਦੋ ਮੱਝਾਂ ਆਉਂਦਿਆਂ ਨੂੰ ਵੇਖ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਗਈਆਂ, ਨਹੀਂ ਤੁਹਾਨੂੰ ਚਾਰ ਵਿਖਾਉਣੀਆਂ ਸੀ। ਵੇਖਿਓ ਵੀਡੀਓ ਐਂਡ ਤੱਕ, ਕਰਕੇ ਤਸੱਲੀ ਕਰਿਓ ਖਰੀਦਦਾਰੀ।
ਇਸ ਤਰ੍ਹਾਂ ਹੀ ਆ।
ਸੋਨੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ। ਹੋਰ ਤੂੰ ਸੁਣਾ?
ਚੜ੍ਹਦੀ ਕਲਾ, ਵਧੀਆ ਵਧੀਆ। ਬਾਕੀ ਹੋਰ ਚੈਨਲ ਵੇਖਣ ਵਾਲੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਆ, ਧੰਨ। ਤੇ ਸੋਨੇ ਵੀਰ, ਫੇਰ ਆਪਣਾ ਐਡਰੈਸ ਭੈਣਾਂ ਭਰਾਵਾਂ ਨੂੰ ਕਰ ਦਈਏ ਕਨਫਰਮ।
ਹਾਂਜੀ, ਐਡਰੈਸ ਵੀਰ ਜੀ ਪਿੰਡ ਵਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਨੰਬਰ?
ਮੋਬਾਈਲ ਨੰਬਰ 88721 74175, 88721 74175।
ਇਹ ਤੇ ਕਰੇ ਸੰਪਰਕ।
ਹਾਂਜੀ, ਇੱਥੇ ਸੰਪਰਕ ਕਰਨ ਜੀ।
ਵਿਖਾਉਣੀਆਂ ਚਾਰ ਸੀ ਪਰ ਦੋ ਰਹਿ ਗਈਆਂ ਆਉਂਦਿਆਂ ਨੂੰ।
ਹਾਂਜੀ, ਉਹ ਚਲੋ ਭੈਣ ਭਰਾ ਆ ਗਏ ਤੇ ਜਿਵੇਂ ਆਪਾਂ ਇਹ ਆ ਗਏ ਚਾਅ ਨਾਲ ਆਏ, ਅਗਲੇ ਵੀ ਲੈਣ ਤੇ ਵਾਹਵਾ ਚਿਰ ਬਾਅਦ ਆਏ, ਉਹ ਵੀ ਤਾਂ ਉਹਨਾਂ ਨੂੰ ਦੇ ਦਿੱਤੀਆਂ।
ਠੀਕ ਆ, ਦੋ ਲੈ ਗਏ,
ਹਾਂਜੀ। ਹਾਂਜੀ, ਬਹੁਤ ਚੰਗੀਆਂ ਝੋਟੀਆਂ ਹੋਈ, ਇੱਕ ਸੂਈ ਸੀ ਤੇ ਇੱਕ ਸੂਣ ਵਾਲੀ ਸੀ।
ਇੱਕ ਸੂਣ ਵਾਲੀ।
ਹਾਂਜੀ।
ਤੇ ਆਹ ਬੂਰੀ ਤੋਂ ਸ਼ੁਰੂ ਕਰ ਲਈਏ।
ਹਾਂਜੀ, ਬੂਰੀ ਤੋਂ ਸ਼ੁਰੂ ਕਰ ਲਈ ਆ ਸੰਧੂ ਸਾਹਿਬ। ਆ ਨਾ ਆਪਣੇ 5-6 ਦਿਨ ਦੀ ਸੂਈ ਆ, ਤਾਜੀ ਝੋਟੀ, ਪਹਿਲੇ ਸੂਏ ਸੂਈ ਆ ਤੇ ਬਹੁਤ ਚੰਗੀ ਚੋਣ ਚਾਣ ਨਿਕਲੀ ਕਰਮਾਂ ਵਾਲੀ।
ਠੀਕ ਆ, ਸੂਆ ਪਹਿਲਾ ਸੂਈ,
ਸੂਆ ਪਹਿਲਾ, ਬਹੁਤ ਬੱਚੇ ਦੇ ਸਹਿਮਤ ਸੂਮ ਤੇ ਆ, ਕੋਈ ਚੱਕਰ ਨਹੀਂ, ਭਾਵੇਂ ਭੈਣ ਚੋਲੇ ਭਰਾ ਚੋਲੇ, ਕੋਈ ਚੱਕਰ ਨਹੀਂ ਉਹੋ ਜਿਹਾ।
ਠੰਡੀ ਧੀਰੀ ਨਿਕਲੀ ਆ, ਬੱਚਾ ਕੱਟਾ ਨੀਲੀ ਦਾ
ਠੰਡੀ ਧੀਰੀ ਕਰਮਾਂ ਵਾਲੀ, ਬੱਚਾ ਕੱਟਾ ਨੀਲੀ ਦਾ। ਤੇ ਇਸ ਟਾਈਮ ਇਸ ਵੇਲੇ ਬੌਲਾ ਆਪਣਾ 8 ਕਿਲੋ ਬੌਲਾ ਹੋਊਗਾ।
ਆ, 6 ਦਿਨਾਂ ਦੀ ਸੂਈ ਥੱਲੇ
ਛੀਆਂ ਦਿਨਾਂ ਦੀ ਅੱਜ ਸੂਈ ਆ। ਅਜੇ ਬਾਕੀ ਭੈਣ ਭਰਾ ਨੂੰ ਪਤਾ ਪਹਿਲਾਂ ਝੋਟੀ ਜਿਹੜੀ ਕੋਈ ਵੀ ਸੂੰਦੀ ਆ ਤੇ 15 ਦਿਨੀ ਦੁੱਧ ਤੇ ਹੁੰਦੀ ਆ। ਤੇ ਆਸ ਕਰਦੇ ਜਿਵੇਂ ਕਰਮਲ ਦਾ ਥਣ ਚੱਡਾ ਹੈ, ਦੁੱਧ 12 ਕਿਲੋ ਭਰਾਜੂ ਪਹਿਲੇ ਸੂਏ।
ਆਉਂਦੀ ਬਈ ਲੱਗ ਜਾਂਦੇ
ਆਪਾਂ ਜ਼ਿਆਦਾ ਨਹੀਂ ਕਹਿੰਦੇ, 14 ਨਹੀਂ ਕਹਿੰਦੇ, 15, 12 ਕਿਲੋ ਦੁੱਧ ਬੜਾ ਹੁੰਦਾ।
ਬੜਾ ਨਹੀਂ ਦੇ ਜੂਗੀ ਝੋਟੀ, ਨਿੱਗਰ ਨੁੱਗਰ ਆ, ਥਣ ਬਹੁਤ ਚੰਗਾ।
ਹਾਂਜੀ ਹਾਂਜੀ ਹਾਂਜੀ। ਬਾਕੀ ਸਾਰੇ ਪਾਸੇ ਸੰਧੂ ਸਾਹਿਬ ਸੋਹਣੀ ਆ, ਸਿੰਗ ਮੂੰਹ ਦੀ ਸੋਹਣੀ ਕਰਮਾਂ ਵਾਲੀ, ਕੁੰਡਾ ਸਿੰਗ ਆ।
ਹਾਂ,
ਤੇ ਬਾਕੀ ਜਿਹੜਾ ਲੈ ਜਾਊਗਾ 5-6 ਸੂਏ ਪੀ ਕੇ ਵਾਧੇ ਬੰਦੀ ਆ।
ਵਾਧੇ ਬੰਦੀ ਆ।
ਹਾਂਜੀ,
ਲੈ ਕੱਢ ਬਾਹਰ, ਕਰਾ ਤੋਰ ਚੱਕ ਇਹਦੀ ਕਰਮਾਂ ਵਾਲੀ ਦੀ। ਦੇਖਿਓ ਝੋਟੀ ਸੱਜਣੋ, ਚੰਗੀ ਸੰਭੀ ਵੀ ਨਿੱਗਰ ਆ। ਸਿਰ ਮੂੰਹ ਦੀ ਕੁਆਲਿਟੀ ਚੈੱਕ ਕਰ ਲਓ ਨੇੜੇ ਤੋਂ ਵੀ। ਦੇਖੋ ਗੋਲਡਨ ਬੂਰੀ ਆ, ਥਣ ਲੇਵੇ ਦੀ ਕੁਆਲਿਟੀ, ਥਣ ਦਾ ਸਾਈਜ਼ ਬਹੁਤ ਸੋਹਣਾ। ਦੇਖੋ ਪਹਿਲਣ ਕੱਟੀ ਆ, ਕਹਿਣ ਨੂੰ ਸੋਨੇ ਭਾਵੇਂ ਦੂਜੇ ਕਹਦੇ ਅਗਲਾ,
ਕਹਿਣ ਨੂੰ ਦੂਜੇ ਕਹਦੇ, ਪਰ ਆਪਾਂ ਪਹਿਲਾਂ ਵਾਲੇ ਕਰਕੇ ਲਈ ਆ।
ਆਰ ਸਾਰੇ ਦੂਜੇ ਵਾਲੇ ਹਨਾ।
ਹਾਂਜੀ ਹਾਂਜੀ
ਕਿਆ ਬਾਤ। ਦੇਖੋ
ਬਾਕੀ ਸੰਧੂ ਸਾਹਿਬ ਅਗਲੇ ਸੂਏ ਤੇ ਭਾਵੇਂ ਜਿੰਨੇ ਦੀ ਮਰਜ਼ੀ ਮਰਜ਼ੀ ਕੋਈ ਵੇਚ ਲਏ, ਇਹਨੇ ਕੱਦ ਕਰਨਾ ਹੈ, ਹਾਏ ਤੇ ਕੂਲੀ ਕੱਟੀ ਆ।
ਹਾਂ, ਕਰ ਜੂਗੀ। ਆ ਚੌਗੀ ਕੋਣੀ ਅਜੇ,
ਹਾਂਜੀ ਹਾਂਜੀ, ਦੰਦਾ ਆਪਾਂ ਮੂੰਹ ਫੜ ਕੇ ਵੇਖਿਆ ਸ਼ਾਇਦ ਦੰਦਾ ਜੀ ਹੋਵੇ।
ਚੌਗੀ ਹੋਊਗੀ ਅਜੇ।
ਹਾਂਜੀ ਹਾਂਜੀ
ਨਹੀਂ ਚੰਗੀ ਆ ਝੋਟੀ, ਸੁਥਰੀ ਚੰਗੀ ਆ, ਲੇਵਾ ਭਾਂਡਾ ਚੰਗਾ, ਥਣ ਥੁਣ ਦਾ ਸਾਈਜ਼ ਬਹੁਤ ਸੋਹਣਾ।
ਹਾਂਜੀ,
ਦੇਖੋ ਹੈ ਨਾ ਕੋਈ ਗੱਲ ਵਾ।
ਨੋਕ ਵਾਲਾ ਥਣ ਲੱਗਾ ਜੀ ਸੰਧੂ ਸਾਹਿਬ।
ਹਾਂ, ਆਹ ਦੇਖੋ ਕੁਆਲਿਟੀ ਕਿੰਨੀ ਆ, ਬਾਕੀ ਠੰਡੀ ਆ।
ਹਾਂਜੀ ਹਾਂ, ਠੰਡੀ ਠੰਡੀ, ਕੋਈ ਉਹ ਨਹੀਂ ਆਪਣੇ ਸਟਾਕ ਵਾਲੀ, ਕੋਈ ਜਿਸ ਤਰ੍ਹਾਂ ਮਰਜ਼ੀ ਇਸ ਤਰ੍ਹਾਂ ਥੱਲੇ ਬੱਚਾ ਛੱਡ ਕੇ ਬਾਲਟੀ ਰੱਖ ਕੇ ਚੋਲੇ ਕੇ ਲੱਤ ਨਾ ਕਰਮ ਵਾਲੀ ਚੁੱਕੂਗੀ।
ਤੇ ਸਾਹਬ ਦੇਵਾਂਗੇ ਕਿੰਨੇ ਦੀ? ਬੂਰੀ ਬੂਰੀ ਹੋ ਜੇ ਅੱਜ ਸੋਨਾ ਲੈ ਕੇ ਆਇਆ।
ਸ਼ਾਹ ਜੀ ਹੋ ਵੀ ਬੂਰੀ ਬੂਰੀ ਜਾਵੇ, ਪਰ ਇਹੋ ਜਿਹੇ ਨਗੀਨੇ ਵੀ ਘਰ ਘਰ ਨਹੀਂ ਵੱਜੇ ਪੂਰੇ।
ਹਾਂ
ਚਲੋ ਮੱਝਾਂ ਤੇ ਆਪਾਂ ਰੋਜ਼ ਵੇਚਦੇ ਆ ਤੇ ਪਰ ਇਹੋ ਜਿਹੀਆਂ ਸੋਹਣੀਆਂ ਝੋਟੀਆਂ ਕਿਤੇ ਹੀ ਮਿਲਦਾ ਇਹੋ ਜਿਹਾ ਜਾਨਵਰ।
ਬਿਲਕੁਲ, ਕਿਤੇ ਮਿਲਦਾ ਜਾਨਵਰ ਹਨਾ।
ਚਲੋ ਆਪਾਂ ਵੀ ਵੀਡੀਓ ਪਾਉਣੀ ਕਰਕੇ ਸ਼ੌਂਕ ਨਾਲ ਕੱਢ ਕੇ ਲਿਆਂਦੇ ਹੀ ਆ।
ਠੀਕ ਆ,
ਬੜੇ ਦਿਨਾਂ ਦਾ ਜਾਂਦੇ ਆ ਸੌਦਾ ਕਰਨ, ਕੱਲ ਸੌਦਾ ਬਣਿਆ 5-6 ਦਿਨ ਜਾ ਕੇ ਦਾ।
ਠੀਕ ਆ, ਪੈਸੇ ਵੱਧ ਮੰਗਦਾ ਅਗਲਾ।
ਹਾਂਜੀ ਹਾਂਜੀ, ਪੈਸੇ ਪਹਿਲਾਂ ਸੂਣ ਦੇ ਪੈਸੇ ਬੜੇ ਜ਼ਿਆਦਾ ਮੰਗਦਾ ਸੀ, ਚਲੋ ਹੁਣ ਟਿਕਾਣੇ ਜੀ ਅਗਲਾ ਵੀ ਆ ਗਿਆ ਤੇ ਕੱਲ ਫਿਰ ਸੌਦਾ ਬਣ ਗਿਆ ਆਪਣਾ ਵੀ।
ਠੀਕ ਆ, ਓਕੇ,
ਸੰਧੂ ਸਾਹਿਬ ਵਿਕਣ ਦੇ ਝੋਟੀ ਆਪਾਂ ਇੱਕ 25 ਦੀ ਵੇਚ ਦਾਂਗੇ, ਪਰ ਵੀਡੀਓ ਆਪਾਂ ਪਾਉਣ ਲੱਗੇ ਆ ਤੁਹਾਡੇ ਚੈਨਲ ਤੇ 1.5-2 ਮਹੀਨਿਆਂ ਬਾਅਦ, ਪਰ ਅੱਜ ਵੇਚਣ ਵਾਲਾ ਮੁੱਲ ਹੀ ਕਰਨਾ ਹੈ।
ਠੀਕ ਆ, ਓਕੇ, ਠੀਕ ਆ।
ਨਾ ਇੱਕ 25 ਨਾ ਇੱਕ 20, 1,16,000 ਦੀ ਝੋਟੀ ਦੇ ਦਾਂਗੇ। 16,000 ਦੀ।
1,16,000।
ਹਾਂਜੀ, ਤੇ ਝੋਟੀ ਦੁੱਧ 12-13 ਕਿਲੋ ਕੱਢੂਗੀ ਹਜੇ।
ਠੀਕ ਆ।
ਸੰਧੂ ਸਾਹਿਬ ਵੇਖੋ ਥੱਲਿਓਂ ਝੋਟੀ ਕਰਮ ਵਾਲੀ, ਜਿਵੇਂ ਤੀਜੇ ਸੂਏ ਮੱਝ ਦਾ ਚੱਡਾ ਹੁੰਦਾ ਉਹ ਚੀਜ਼ ਬਣੀ ਪਈ ਹੈ।
ਹਾਂ ਨਹੀਂ ਬਹੁਤ ਸੁਥਰੀ ਆ, ਬਾਕੀ ਥਣ ਬਹੁਤ ਚੰਗਾ।
ਹਾਂਜੀ ਹਾਂਜੀ ਹਾਂਜੀ, ਉਹਦੇ ਛੋਟ ਛੱਪਾ ਕਰ ਦਾਂਗੇ।
1,16,000, ਉਹ 'ਚੋਂ ਛੋੜ ਛੱਪਾ ਹੋ ਜਾਊਗਾ।
ਹਾਂਜੀ,
ਧੰਨਵਾਦ। ਤੇ ਇਹ ਫਿਰ ਸੋਨੇ ਗੱਭਣ?
ਆਹ ਗੱਭਣੇ ਸੰਧੂ ਸਾਹਿਬ, ਆਹ ਮੋਹਰਾ ਦੀ ਆ ਮੱਝ ਚੰਗੀ, ਆਪਾਂ ਆਪਦੇ ਪਿੰਡੋਂ ਲਈ, ਇੱਥੋਂ ਲਾਗੋਂ ਲਈ ਆ, ਸੋਹਣੀ ਝੋਟੀ ਜਿੰਨੀ ਹੈਗੀ ਆ।
ਹਾਂ ਓਕੇ, ਠੀਕ।
ਆਹ ਦੂਜਾ ਸੂਆ ਸੂਣੀ ਹੈ ਜੀ, ਦੂਜਾ ਸੂਆ।
ਕਿਹੜਾ ਦੂਜਾ ਸੂਆ ਝੋਟੀ?
ਹਾਂਜੀ ਹਾਂਜੀ,
ਓਕੇ। ਤੇ ਦਿਨ ਲੈ ਜੂ 8 ਹਜੇ ਲੈ ਜੂਗੀ ਹਨਾ।
ਹਾਂ ਦਿਨ ਹਫਤਾ ਇੱਕ ਪੂਰਾ ਲੈ ਜਾਊਗੀ। ਹਾਂਜੀ ਹਾਂਜੀ, ਪੂਰਾ ਹਫਤਾ ਇੱਕ ਲੈ ਜਾਊਗੀ।
ਤੇ ਭਾਰ ਪਿੱਛੇ ਲੋ ਤਾਂ ਬੇਫਿਕਰੀ।
ਮੈਂ ਕਿਹਾ ਭਾਰ ਪਿੱਛੇ ਦੀ ਗਰੰਟੀ, ਕੋਈ ਕਿਸੇ ਨੇ ਆਨਲਾਈਨ ਮੰਗਾਉਣੀ ਆ, ਗੱਡੀ ਦੇ ਵਿੱਚ ਉਤਾਰ ਕੇ ਥਣ ਚੈੱਕ ਕਰਕੇ ਤੇ ਫੇਰ ਸਾਨੂੰ ਪੈਸੇ ਦੇ ਕੇ ਤੇ। ਹਾਂਜੀ, ਪਿੱਛੇ ਦੀ ਗਰੰਟੀ ਹੈ ਜੀ।
ਠੀਕ ਆ, ਇੰਨੀ ਗਾਰੰਟੀ ਆ। ਓਕੇ ਓਕੇ। ਦੁੱਧ ਝੋਟੀ ਨੇ ਚੰਗਾ ਦਿੱਤਾ ਹੋਣਾ।
ਆਹ ਸ਼ਾਹ ਜੀ ਪਹਿਲਾਂ ਥੱਲੇ ਕਹਿੰਦੇ ਅਸੀਂ 11 ਕਿਲੋ ਦੁੱਧ ਚੋਇਆ ਹੈ।
ਹਾਂ, ਥਣ ਥੁਣ ਚੰਗਾ, ਲੇਵਾ ਬਹੁਤ ਚੰਗਾ।
ਹਾਂਜੀ ਹਾਂਜੀ ਹਾਂਜੀ,
ਦੇਖੋ ਤੇ 8 ਦਿਨਾਂ ਨੂੰ ਤਾਂ ਬਹੁਤ ਸੋਹਣੀ ਬਣ ਜਾਣੀ ਥੱਲਿਓਂ।
ਮੈਂ ਕਿਹਾ ਪੂਰੀ ਸ਼ਾਹ ਜੀ ਬਣ ਜੂਗਾ।
ਹਾਂ, ਬਾਕੀ ਚਮੜੀ ਜਮਾ ਬਰੀਕ ਦੀ ਆ ਸੱਜਣੋ, ਨੋਟ ਕਰਿਓ।
ਹਾਂਜੀ, ਪੂਛ ਸ਼ਾਹ ਜੀ ਵੇਖੋ, ਪਤਲੀ ਪੂਛ ਇਹਦੀ।
ਹਾਂ, ਝੋਟੀ ਥੋੜੀ ਜੀ ਬੰਦਿਆਂ ਤੋਂ ਸੰਭੀ ਘੱਟ ਆ।
ਸ਼ਾਹ ਇਹੋ ਸੰਭੀ ਜਾਂਦੇ ਤੇ ਝੋਟੀ ਜਿੱਥੇ ਮਰਜ਼ੀ ਵੇਚ ਦਿੰਦੇ ਤੇ ਮੇਲਾ ਲੁੱਟਣਾ ਝੋਟੀ ਨੇ, ਸਾਂਭ ਖਲੋ ਰਹੀ ਹੈ।
ਹਾਂ ਬਸ ਇੱਥੇ ਐਂਡੀ।
ਹਾਂਜੀ
ਤੇ ਬਾਕੀ ਝੋਟੀ 'ਚ ਕੋਈ ਕੱਚ ਨਹੀਂਗਾ, ਸੰਭਾਈ ਵੱਲੋਂ ਬੇਮਲੂਮਾ ਜਿਹਾ, ਬਾਕੀ ਓਕੇ ਰਿਪੋਰਟ ਆ ਹਨਾ।
ਹਾਂਜੀ ਹਾਂਜੀ, ਝੋਟੀ ਸ਼ਾਹ ਜਿਹਨੇ ਪਹਿਲਾਂ ਨੇ 10-11 ਕਿਲੋ ਦੁੱਧ ਦਿੱਤਾ, ਦੂਜੇ ਸੂਏ ਆਪਾਂ ਨੂੰ ਪਤਾ ਹੀ ਆ।
ਝੋਟੀ ਦੁੱਧ ਚੰਗਾ ਦੇ ਦੂ।
ਵੇਖੋ ਬਾਕੀ ਬਰੀਕੀਆਂ ਝੋਟੀ ਦੀਆਂ।
ਹਾਂ, ਲੇਵਾ ਵੀ ਖੁੱਲਾ ਡੁੱਲਾ ਕਰ ਜੂ ਤਿਆਰ।
ਹਾਂਜੀ ਹਾਂਜੀ, ਇਧਰੋਂ
ਨਹੀਂ ਓਕੇ ਆ ਜੱਟਾ।
ਇਹਦਾ ਰੇਟ ਕਿੱਡਾ ਕਾ?
ਇਹਦਾ ਸ਼ਾਹ ਰੇਟ ਨਿੱਕਾ ਹੀ ਆ।
ਤਾਂ ਵੀ।
ਮੈਂ ਕਿਹਾ ਜੋੜਦੀਆਂ ਦਾ ਰੇਟ ਇਹਦਾ ਕਰਨਾ।
ਠੀਕ ਆ।
ਇਹਦਾ ਮੁੱਲ ਕਰਨ ਨੂੰ ਕਰ ਲਈਏ 1.5, 1.10, ਕੋਈ ਨਹੀਂ ਕਰਨਾ। ਲੱਖ ਦੀ ਦੇ ਦਈਏ।
ਕਰ ਦੇ ਥੋੜਾ ਬਹੁਤਾ।
ਫਿਰ ਪੂਰਾ ਹੀ ਕਰ ਦਈਏ, ਪੰਜ ਹੀ ਛੱਡ ਦਈਏ ਲੱਖ ਚੋਂ।
ਹਾਂ, 95,000।
95,000 ਦੀ ਸੂਈ, ਇਹੋ ਇੱਕ ਦਸ ਦੀ ਜੇ, ਇੱਕ ਦਸ ਦੀ ਸੂਈ ਆ।
ਹਾਂ, 95,000 ਦੀ ਵੀ ਗੱਬਣ ਗੱਬਣ ਲੈ ਜੇ ਅਗਲਾ।
95,000 ਦੀ ਅੱਜ। ਗੱਬਨ ਗੱਬਨ ਲੈ ਜੇ 95, ਸੂਈ ਦਾ ਰੇਟ ਸੂਈ ਨਾ ਕਰਾਂਗੇ ਜੀ।
ਠੀਕ ਆ, ਧੰਨਵਾਦ।
ਹਾਂਜੀ।
Okay report. ਲੈ ਵੀ ਸੱਜਣੋ, ਇਹ ਬਰਨਾਲੇ ਨਗਰ ਦੇ ਵਿੱਚ ਸੋਨੇ ਕੋਲੇ ਐਨੀਮਲ ਵਿਕਰੀ ਵਾਲੇ ਆ ਦੋਵੇਂ। 95,000 ਦੀ ਝੋਟੀ, ਦੂਜਾ ਸੂਆ, ਸੋਹਣਾ ਥਾਂ ਲੇਵਾ ਲੱਗਾ ਵਿਆ ਤੇ ਇਹ ਬਿਲਕੁਲ ਤਾਜੀ ਸੂਈ ਵੀ 5-6 ਦਿਨਾਂ ਦੀ ਬੂਰੀ ਆ। ਮੈਂ ਬਹੁਤ ਚੰਗੀ ਬਣੂਗੀ ਆਉਂਦੇ ਸੂਏ ਨੂੰ, ਜਿਵੇਂ ਵੀਰ ਨੇ ਗੱਲਬਾਤ ਦੱਸੀ ਤੁਹਾਨੂੰ ਵੀ, ਆਉਂਦੇ ਨੂੰ ਸੂਏ ਨੂੰ ਬਹੁਤ ਵੱਡੀ ਝੋਟੀ ਬਣਨੀ ਆ, ਜਿੰਨੇ ਮਰਜ਼ੀ ਰੁਪਈਆਂ ਦੀ ਅਗਲਾ ਵੇਚ ਲੇ। ਐਤਕੀ ਸੋਹਣਾ ਦੁੱਧ 12 ਕਿਲੋ ਪਾਉਣਾ ਚਾਹੀਦਾ, ਫੈਕਸ ਹਵਾਨੇ ਦੀ ਆ, ਸੋਹਣਾ ਲੇਵਾ ਲੱਗਾ ਹੋਇਆ ਝੋਟੀ ਨੂੰ, ਥਣ ਬਹੁਤ ਚੰਗਾ। ਵੀਡੀਓ ਐਂਡ ਤੱਕ ਵੇਖ ਲਈ ਤੁਸੀਂ, ਧੰਨਵਾਦ। ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਐਂਡ ਤੱਕ ਵੇਖਣ।